ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਭੇਖੀ ਅਭਰਮੀ ਅਭੋਗੀ ਅਭੁਗਤੇ, ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ। ਨਮੋ ਨਿਤ ਨਰੈਣੇ ਕਰੂਰ ਕਰਮੇ, ਨਮੋ ਪ੍ਰੇਤ ਅਪ੍ਰੇਤ ਦੇਵੇ ਸੋ ਧਰਮੇ। ਨਮੋ ਰੋਗ ਹਰਤਾ ਨਮੋ ਰਾਗ ਰੂਪੇ, ਨਮੋ ਸਾਹ ਸਾਹੰ ਨਮੋ ਭੂਪ ਭੂਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਭੇਖੀ ਅਭਰਮੀ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਉਹ ਜਿਹੜਾ ਪਰਮਾਤਮਾ ਹੈ ਅਕਾਲ ਪੁਰਖ ਵਾਹਿਗੁਰੂ, ਉਹ ਅਭੇਖੀ ਹੈ, ਭਾਵ ਕਿ ਭੇਖਾਂ ਤੋਂ ਰਹਿਤ ਹੈ। ਸੋ ਅਭੇਖੀ ਉਹਨੂੰ ਕਿਹਾ ਜਾਂਦਾ ਜਿਹੜਾ ਭੇਖਾਂ ਤੋਂ ਰਹਿਤ ਹੋਵੇ, ਐੜਾ ਅਗੇਤਰ ਲੱਗਾ ਹੈ। ਸੋ ਪਰਮਾਤਮਾ ਭੇਖਾਂ ਤੋਂ ਰਹਿਤ ਹੈ, ਅਭੇਖੀ ਭੇਖਾਂ ਤੋਂ ਰਹਿਤ ਹੈ। ਅਭਰਮੀ, ਸੋ ਭਰਮ ਆਦਿਕ ਜਿਹੜੇ ਨੇ ਉਹਨਾਂ ਤੋਂ ਵੀ ਰਹਿਤ ਹੈ ਪਰਮਾਤਮਾ। ਸੋ ਨਾ ਭੇਖਾਂ ਵਿੱਚ ਹੈ ਤੇ ਨਾ ਭਰਮਾਂ ਵਿੱਚ ਹੈ, ਐਸਾ ਹੈ ਉਹ ਪਰਮਾਤਮਾ। ਅਭੋਗੀ ਅਭੁਗਤੇ, ਸੋ ਦੁਨਿਆਵੀ ਪਦਾਰਥਾਂ ਦੇ ਵੀ ਭੁਗਤਣ ਤੋਂ ਰਹਿਤ ਹੈ। ਸੋ ਅਭੋਗੀ, ਸੋ ਪਦਾਰਥਾਂ ਤੋਂ ਅਸੰਗ ਹੈ, ਪਦਾਰਥਾਂ ਦੇ ਭੁਗਤਣੇ ਤੋਂ ਵੀ ਰਹਿਤ ਹੈ। ਸੋ ਅਥਵਾ ਅਭੁਗਤੇ, ਸੋ ਸਾਰਿਆਂ ਨੂੰ ਪਦਾਰਥ ਅਭੁਗਤੇ ਭੁਗਤਾਉਣ ਵਾਲਾ ਹੈ। ਸੋ ਦੁੱਖ ਸੁੱਖ ਦੇ ਭੁਗਤਣ ਤੋਂ ਵੀ ਰਹਿਤ ਹੈ ਉਹ ਪਰਮਾਤਮਾ। ਅਭੁਗਤੇ, ਦੁੱਖ ਸੁੱਖ ਜਿਹੜਾ ਹੈ ਉਹਨੂੰ ਭੁਗਤਣ ਤੋਂ ਵੀ ਰਹਿਤ ਹੈ, ਦੁੱਖ ਸੁੱਖ ਤੋਂ ਵੀ ਰਹਿਤ ਹੈ ਪਰਮਾਤਮਾ। ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ। ਸੋ ਉਹ ਪਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਜੋਗ ਜੁੜਿਆ ਹੋਇਆ ਹੈ, ਜੋਗੇਸ਼ਵਰੰ, ਜਿਹੜੇ ਜੋਗੀ ਹਨ, ਜੋਗੀਆਂ ਵਿੱਚ ਵੀ ਜੁੜੇ ਹੋਏ ਪਰਮਾਤਮਾ ਨੂੰ ਨਮਸਕਾਰ ਹੈ। ਪਰਮ ਜੁਗਤੇ, ਪਰਮ ਜਿਹੜਾ ਵੱਡਾ ਹੈ, ਸੋ ਸਾਰਿਆਂ ਦੇ ਵਿੱਚ ਜੁੜਿਆ ਹੋਇਆ, ਜੁਗਤੇ ਜੁੜਿਆ ਹੋਇਆ ਪਰਮ ਵੱਡਾ ਜਿਹੜਾ ਪਰਮਾਤਮਾ ਹੈ ਉਹਨੂੰ ਨਮਸਕਾਰ ਹੈ। ਨਮੋ ਨਿਤ ਨਰੈਣੇ, ਸੋ ਨਿਤ ਨਵੀਨ ਪਰਮਾਤਮਾ, ਨਰੈਣੇ ਨਰੈਣ, ਸੋ ਜਿਹੜਾ ਨਰਾਇਣ ਨਿਤ ਨਵੀਨ ਹੈ, ਐਸੇ ਪਰਮਾਤਮਾ ਨੂੰ ਨਮਸਕਾਰ ਹੈ, ਨਰਾਇਣ ਨੂੰ ਨਮਸਕਾਰ ਹੈ। ਨਰ ਨਾਮ ਹੈ ਮਨੁੱਖ ਦਾ, ਆਇਨ ਕਹਿੰਦੇ ਨੇ ਆਉਣ ਦਾ। ਸੋ ਜਿਹੜਾ ਮਨੁੱਖਾਂ ਵਿੱਚ ਵੀ ਆਇਆ ਹੋਇਆ ਨਰਾਇਣ ਹੈ ਪਰਮਾਤਮਾ ਨਿਤ ਨਵੀਨ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਕਰੂਰ ਕਰਮੇ, ਸੋ ਕਰੂਰ ਪਾਠ ਹੈ। ਕੱਕਾ, ਕੱਕੇ ਦੇ ਪੈਰ ਚ ਰਾਰਾ, ਰਾਰੇ ਨੂੰ ਦੋ ਦਲੌਂਕੜਾਂ, ਫਿਰ ਰਾਰਾ। ਸੋ ਕਰੂਰ। ਸੋ ਕਰੂਰ ਦਾ ਅਰਥ ਹੈ ਕਠੋਰ, ਅਤ ਸਖਤ। ਸੋ ਸਖਤ ਤੋਂ ਸਖਤ, ਕਠੋਰ ਤੋਂ ਕਠੋਰ ਕੰਮ ਵੀ ਆਪਣੇ ਭਗਤਾਂ ਲਈ ਕਰਨ ਵਾਲਾ ਹੈ। ਆਪਣੇ ਭਗਤਾਂ ਦੇ ਕਠੋਰ ਤੋਂ ਕਠੋਰ ਵੀ ਜਿਹੜਾ ਕੰਮ ਕਰ ਦੇਣ ਵਾਲਾ ਹੈ, ਐਸਾ ਪਰਮਾਤਮਾ ਹੈ ਕਰੂਰ ਕਰਮੇ। ਨਮੋ ਪ੍ਰੇਤ ਅਪਰੇਤ। ਸੋ ਉਹ ਪਵਿੱਤਰ ਤੋਂ ਵੀ ਪਵਿੱਤਰ ਹੈ। ਪ੍ਰੇਤ ਜਿਹੜੀਆਂ ਬਦਰੂਹਾਂ ਹਨ, ਉਹਨਾਂ ਨੂੰ ਵੀ ਅਪਰੇਤ ਪਵਿੱਤਰ ਕਰਨ ਵਾਲਾ ਹੈ। ਬਦਰੂਹਾਂ ਨੂੰ ਵੀ ਅਪਵਿੱਤਰ ਕਰਨ, ਪਵਿੱਤਰ ਕਰਨ ਵਾਲਾ ਹੈ ਤੇ ਪਵਿੱਤਰ ਤੋਂ ਵੀ ਪਵਿੱਤਰ ਪਰਮਾਤਮਾ ਹੈ। ਦੇਵੇ ਸੋ ਧਰਮੇ, ਦੇਵੇ ਸੋ ਪੂਜਨੀਕ ਹੈ, ਸੋ ਧਰਮੇ ਸ਼ੁਭ ਧਰਮ, ਸ੍ਰੇਸ਼ਟ ਧਰਮ ਬਖਸ਼ਣ ਵਾਲਾ ਉਹ ਪੂਜਨੀਕ ਪਰਮਾਤਮਾ ਹੈ। ਨਮੋ ਰੋਗ ਹਰਤਾ। ਸੋ ਸਾਰੇ ਰੋਗਾਂ ਨੂੰ ਹਰਤਾ, ਨਾਸ ਕਰਨ ਵਾਲਾ ਐਸਾ ਜੋ ਪਰਮਾਤਮਾ ਹੈ, ਉਹਨੂੰ ਨਮਸਕਾਰ ਹੈ। ਨਮੋ ਰਾਗ ਰੂਪੇ, ਜਿਹੜਾ ਰਾਗਾਂ ਰੂਪਾਂ ਵਿੱਚ ਹੈ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਨਮੋ ਸਾਹ ਸਾਹੰ, ਸਾਹਾਂ ਦੇ ਵਿੱਚ ਵੀ ਸਾਹ ਰੂਪ ਹੈ ਤੇ ਜਿਹੜੇ ਸ਼ਾਹੂਕਾਰ ਹਨ ਉਹਨਾਂ ਦੇ ਵਿੱਚ ਵੀ ਸ਼ਾਹੂਕਾਰ ਰੂਪ ਹੈ। ਸ਼ਾਹਾਂ ਦੇ ਵਿੱਚ ਵੀ ਸ਼ਾਹ ਰੂਪ ਜਿਹੜਾ ਪਰਮਾਤਮਾ ਨੂੰ ਨਮਸਕਾਰ ਹੈ। ਨਮੋ ਭੂਪ ਭੂਪੇ, ਭੂਪ ਨਾਮ ਹੈ ਰਾਜੇ ਦਾ, ਰਾਜਿਆਂ ਦੇ ਵਿੱਚ ਵੀ ਰਾਜਾ ਰੂਪ ਜਿਹੜਾ ਪਰਮਾਤਮਾ ਹੈ ਉਹਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।